ਲੈ ਵੀ ਮਿੱਤਰੋ, ਡਿਪਰੈਸ਼ਨ ਚੋਂ ਨਿਕਲਣ ਵਾਸਤੇ ਤੇ ਰਿਲੈਕਸ ਹੋਣ ਵਾਸਤੇ, ਗਰਮੀ ਜ਼ਿਆਦਾ ਹੈਗੀ, ਤੁਹਾਡੇ ਵਾਸਤੇ ਲੈ ਕੇ ਆਏਂਗੇ ਪੰਜ ਪ੍ਰੋਡਕਟ। ਪਹਿਲਾ ਬਈ ਇਹ ਡੱਡੂ ਜਾ।
ਇਹ ਡੱਡੂ ਨਹੀਂ ਹੈਗਾ ਬਾਈ, ਇਹ ਹੈਗਾ ਸਕਲਪ ਮਸਾਜਰ, ਮਤਲਬ ਇਹਦੇ ਨਾਲ ਇਹਦੇ ਨਾਲ ਤੁਸੀਂ ਸਿਰ ਦੀ ਮਸਾਜ ਕਰ ਸਕਦੇ ਹੋ ਆਪਦੀ।
ਹਾਂ ਵੀ ਸਕਲਪ ਮਸਾਜਰ। ਲੈ ਵੀ ਸਿਰ ਦੀ ਮਸਾਜ ਕਰਨ ਵਾਸਤੇ ਹੈਗਾ, ਇਹਨੂੰ ਔਨ ਕਰੋ ਤੇ ਉਹ ਚੱਲ ਪਿਆ ਨਾ।
ਇਹ ਬਹੁਤ ਵਧੀਆ ਚੀਜ਼ ਆ ਬਾਈ,
ਤੇ ਇਦਾਂ ਕਰਕੇ ਲਾਓ ਸਿਰ ਤੇ, ਸਿਰ ਦੀ ਮਸਾਜ ਕਰੂਗਾ ਨਾ ਇਹ।
ਪੂਰੇ ਸਿਰ ਦੀ ਮਸਾਜ ਕਰੋ ਬਾਈ।
ਇਹ ਕਿੰਨੇ ਰੁਪਏ ਦਾ ਬਈ ਇਹ?
ਇਹ ਬਾਈ ਸਾਢੇ ਸੱਤ ਸੌ ਰੁਪਏ ਦਾ।
ਲੈ ਵੀ ਸਿਰਫ ਸਿਰਫ ਸਾਢੇ ਸੱਤ ਸੌ ਦਾ, ਘੈਂਟ ਕੁਆਲਿਟੀ ਹੈਗੀ, ਮਾੜੀ ਨਹੀਂ ਹੈਗੀ ਮਿੱਤਰੋ।
ਜੇ ਕੋਈ ਹੋਰ ਆ ਕੇ ਲੈ ਕੇ ਜਾਂਦਾ ਵੀ ਉਹਦੇ ਲਈ ਹੋਰ ਘੱਟ ਕਰ ਦਾਂਗੇ, ਕਰ ਦਾਂਗੇ।
ਹੋਰ ਵੀ ਘੱਟ ਕਰ ਦੋਗੇ। ਅਗਲੀ ਤਿਤਲੀ ਬਈ।
ਇਹ ਸਾਰੀ ਡੇਢ ਸੌ ਰੁਪਏ ਦੀ ਆ ਬਾਈ, ਇਹ ਅੱਠ ਤਰੀਕਿਆਂ ਨਾਲ ਮਸਾਜ ਕਰਦੀ ਆ ਬਾਡੀ ਦੀ।
ਠੀਕ ਹੈ ਜੀ। ਅਗਲੀ ਬਈ ਆ ਫੁੱਟ ਮਸਾਜਰ।
ਇਹ ਇਹ ਹੈਗਾ ਬਾਈ ਫੁੱਟ ਮਸਾਜਰ, ਇਹ ਪੈਰਾਂ ਨੂੰ ਤੇ ਲੱਤਾਂ ਨੂੰ ਆਰਾਮ ਦਊਗਾ।
ਹੂੰ
ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਨੀ ਘੈਂਟ ਚੀਜ਼ ਹੈ ਇਹ।
ਲੈ ਫੁੱਲ ਘੈਂਟ ਚੀਜ਼ ਆ ਮਿੱਤਰੋ। ਤੇ ਅਗਲੀ ਗੰਨ ਬਈ।
ਇਹ ਗਨ ਮਸਾਜਰ ਆ ਬਾਈ, ਇਹਨੂੰ ਤੁਸੀਂ ਆਪਦੀ ਬਾਡੀ ਦੇ ਹਰ ਇੱਕ ਪਾਰਟ ਤੇ ਯੂਜ਼ ਕਰ ਸਕਦੇ ਹੋ, ਆਪਦੇ ਮੋਢਿਆਂ ਤੇ, ਲੱਤਾਂ ਤੇ, ਬਾਹਾਂ ਤੇ ਤੇ ਪਿੰਜਣੀਆਂ ਤੇ।
ਹੂੰ ਠੀਕ ਆ। ਹੂੰ ਠੀਕ ਆ, ਠੀਕ ਹੈ। ਲੈ ਮਿੱਤਰੋ, ਹਰੇਕ ਤਰ੍ਹਾਂ ਦੀ ਤੇ ਤੁਸੀਂ ਇਹਦਾ ਯੂਜ਼ ਕਰ ਸਕਦੇ ਹਾਂ।
ਇਹਦੇ ਨਾਲ ਚਾਰ ਅਟੈਚਮੈਂਟ ਆਉਂਦੇ ਨੇ ਬਾਈ, ਇੱਕ ਆਹ, ਦੋ, ਤਿੰਨ, ਚਾਰ।
ਅਗਲਾ ਬਈ
ਅਗਲੇ ਹੈਗੇ ਬਾਈ ਆਪਣਾ ਨੈਕ ਮਸਾਜਰ।
ਨੈਕ ਮਸਾਜਰ।
ਜਿਹੜੀਆਂ ਭੈਣਾਂ ਬਾਈ ਸਾਡੀਆਂ ਸਟਿਚਿੰਗ ਕਰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਬਾਈ ਇਹ।
ਠੀਕ ਹੈ ਜੀ।
ਜਾਂ ਸਾਡੇ ਵੀਰ ਭੈਣ ਭਰਾ ਜਿਹੜੇ ਵੀ ਆਫਿਸ ਵਰਕ ਕਰਦੇ ਨੇ, ਸਾਰਾ ਦਿਨ ਬੈਠੇ ਬੈਠੇ ਥੱਕ ਜਾਂਦੇ ਨੇ ਨਾ, ਉਹਨਾਂ ਦੀ ਗਰਦਨ ਨੂੰ ਰਿਲੈਕਸ ਕਰਨ ਵਾਸਤੇ ਆ ਇਹ।
ਹੂੰ ਠੀਕ ਆ। ਇਹ ਕਿੰਨੇ ਰੁਪਏ ਦੀ ਹੈ ਬਈ?
ਇਹ ਸਾਰਾ ਬਾਈ ਸਾਢੇ ਨੌ ਸੌ ਚ ਆਪਾਂ ਘਰੇ ਭੇਜ ਦਿੰਦੇ ਹਾਂ, ਜੇ ਉਰੇ ਆ ਕੇ ਲੈ ਕੇ ਜਾਓ ਤਾਂ ਘੱਟ ਦੇ ਦਾਂਗੇ।
ਲੈ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਲੌਂਗੋਵਾਲ ਦੇ ਵਿੱਚ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ। ਧੰਨਵਾਦ।
ਧੰਨਵਾਦ।